ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਦੇ ਭਦੌੜ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਜਿੱਥੇ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਕਈ ਵੀਡੀਓ ਤੁਹਾਨੂੰ ਦਿਖਾਈਆਂ, ਰੂਟੀਨ 'ਚ ਵੀਡੀਓ ਇੱਥੋਂ ਬਣਾ ਰਹੇ ਆ। ਅੱਜ ਫੇਰ ਬਹੁਤ ਸਾਰੇ ਨਗ ਵਿਕਾਊ ਹੈ। ਇੱਕ ਜਰਸੀ ਇਹ ਬਿਲਕੁਲ ਹੀ ਤਾਜੀ ਸੂਈ ਵੀ ਹੈ ਦੋਸਤੋ, ਇਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਸਾਰਾ ਘਰ ਜਿਹੜਾ ਉਹ ਗਾਵਾਂ ਦੇ ਨਾਲ ਭਰਿਆ ਹੋਇਆ ਹੈ। ਕੁਛ ਨਗ ਵਿੱਚੋਂ ਸੇਲ ਵੀ ਹੋਏ ਵੇ ਹੈ। ਇੱਕ ਹੀਫਰ ਵੀ ਤੁਹਾਨੂੰ ਦਿਖਾ ਦੇਣੀ ਹੈ, ਸਾਹਮਣੇ ਖੜੀ ਹੈ ਦੋਸਤੋ। ਤੇ ਇਹ ਤੋਂ ਬਿਨਾ ਇੱਧਰ ਵੀ ਚਾਰ ਗਾਵਾਂ ਹੋਰ ਹੈਗੀਆਂ। ਸੋ ਖੁਸ਼ਦੀਪ ਕੋਲੋਂ ਇਹ ਵੀਡੀਓ ਬਣਾ ਰਹੇ ਆ, ਇੱਕ ਇੱਕ ਨਗ ਦਿਖਾ ਤੁਹਾਨੂੰ ਦਿਖਾਉਂਦੇ ਜਾਵਾਂਗੇ। ਪਰ ਹਮੇਸ਼ਾ ਹਰੇਕ ਵੀਡੀਓ 'ਚ ਬੇਨਤੀ ਕਰੀਦੀ ਹੈ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਆ ਕੇ ਤਸੱਲੀ ਕਰ ਲਿਆ ਕਰੋ ਤੇ ਆਪਦੀ ਸਮਝ ਨਾਲ ਪਸ਼ੂ ਖਰੀਦ ਲਿਆ ਕਰੋ। ਸਾਡਾ ਕੰਮ ਹੈ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ। ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਾਂਗੇ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਕਿੰਨੇ ਨਗ ਹੋਣਗੇ ਆਪਣੇ ਕੋਲ?
ਨਗ ਤਾਂ ਆਪਣੇ ਕੋਲੇ ਤੇਈ ਚੌਵੀ ਸੀਗੇ ਜੀ, ਛੇ ਸੱਤ ਵਹਿੜਾਂ ਘਰੋਂ ਸੇਲ ਹੋ ਕੇ ਬਾਹਰ ਜਾ ਚੁੱਕੀਆਂ ਜੀ।
ਹੂੰ ਠੀਕ ਹੈ।
ਚਾਰ ਐਨੀਮਲ ਸੇਲ ਹੋਏ ਖੜੇ ਆ, ਬਾਕੀ ਹੁਣ ਚਾਰ ਤੇ ਪੰਜ ਨੌ ਦਸ ਗਾਵਾਂ ਜੀ ਤੇ ਇੱਕ ਹੀਫਰ ਆ ਜੀ।
ਠੀਕ ਹੈ।
ਬਾਕੀ ਸੱਤ ਐਨੀਮਲ ਕੱਲ ਨੂੰ ਆਉਣਗੇ ਜੀ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੈੜ ਹੈ ਬਾਈ?
ਇਹ ਦੋ ਦੰਦ ਆ ਜੀ ਵੱਛੀ, ਕੱਲ ਦੀ ਸੂਈ ਵੀ ਆ ਜੀ।
ਠੀਕ ਹੈ। ਹੂੰ
ਇਹ ਵੀ ਇਸ ਬਰੂਟ ਦੀ ਆਪ ਆ ਜੀ, ਵਰਲਡ ਵਾਈਡ ਦੇ ਜੈਟ ਦੀ ਵੱਛੀ ਆ ਮਗਰ।
ਠੀਕ ਹੈ।
ਹਾਂਜੀ,
ਇਹ ਵੱਛੀ ਵਾਈਟ ਇਸੇ ਦੀ ਹੈ? ਦੱਸੋ, ਦੇਖੋ ਦੋ ਦੰਦ ਵੈੜ ਤੁਹਾਨੂੰ ਦਿਖਾਉਣੇ ਆ।
ਹਾਂਜੀ, ਇਹਦੀ ਹੈ ਜੀ ਵੱਛੀ।
ਵੱਛੀ ਬਹੁਤ ਸੋਹਣੀ ਇਹਨੇ ਦਿੱਤੀ ਹੈ, ਵਾਈਟ ਹੀ ਆਪ ਹੈ, ਵਾਈਟ ਹੀ ਵੱਛੀ ਨੂੰ ਜਨਮ ਦਿੱਤਾ।
ਜਗਜੀਤ ਵੀਰੇ, ਵੀਹ ਕਿਲੋ ਸਟਾਰਟਿੰਗ ਬੋਲਾ ਹੋਊ, ਦਸ ਕਿਲੋ ਟਾਈਮ ਦਾ।
ਅੱਛਾ,
ਹਾਂ, ਬਾਕੀ ਹਾਈਟ, ਲੈਂਥ ਤੇ ਬਿਊਟੀ ਇੱਥੋਂ ਜੱਜ ਕਰ ਲਓ। ਦੰਦ ਆਪਾਂ ਪੱਟ ਦਿੰਨੇ ਆ, ਚੌਕ ਦੇ ਕੱਢਦੀ ਆ ਇਹ ਦੰਦ, ਦੋ ਦੰਦ ਪੂਰੇ ਆ।
ਠੀਕ ਹੈ,
ਕਈ ਵਾਰੀ ਕਿਸੇ ਨੇ ਲੈਣੀ ਹੁੰਦੀ ਜਿਹੜੀ ਗੱਲ ਉਹ ਮੂਹਰੇ ਆ ਜਾਣੀ ਹੈ ਬਾਅਦ ਚ ਵੀ, ਹਨਾ, ਉਹ ਚ ਨਹੀਂ ਕੋਈ ਪੜਦਾ ਹੋਣਾ।
ਸਹੀ, ਠੀਕ ਹੈ। ਸੋ ਦੋਸਤੋ, ਹਾਂ, ਚਾਰ ਦੰਦ ਵੈੜ।
ਪੈਰਾਂ ਦੀ ਸਾਫ਼, ਉੱਪਰੋਂ ਸਟਰੇਟਨੈਸ, ਜੇਰ ਕੰਪਲੀਟ ਪਈ ਵੀ, ਉਹ ਚੀਜ਼ ਦੀ ਗਾਰੰਟੀ ਆ।
ਹੂੰ ਠੀਕ ਹੈ, ਸਹੀ ਹੈ,
ਗਰਦਨ ਗੁਰਦਨ ਬਹੁਤ ਸਾਫ਼ ਸੁਥਰੀ ਵੱਛੀ ਆ।
ਕਮਾਲ ਹੀ ਬਈ। ਸੋ ਇਹ ਦੱਸੋ ਪਹਿਲਣ ਵੈੜ ਹੈ, ਚਾਰ ਦੰਦ ਤੇ ਇਹਨੇ ਬੜੀ ਸੋਹਣੀ ਵੱਛੀ ਨੂੰ ਜਨਮ ਦਿੱਤਾ। ਵੱਛੀ ਵੀ ਤੁਹਾਨੂੰ ਦਿਖਾਊਂਗਾ, ਹਵਾਨਾ ਵੀ ਚੰਗਾ ਇਹਦਾ ਤਿਆਰ ਹੈ। ਖੁਸ਼ਦੀਪ, ਰੇਟ ਇਹਦਾ ਕੀ ਰਹਿਣਾ ਬਈ?
ਰੇਟ ਜਗਜੀਤ ਬਾਈ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਆਪਾਂ ਬਾਈ ਇਹ।
ਠੀਕ ਹੈ। ਸੋ ਇੱਕ ਲੱਖ ਤੇ ਸੱਠ ਹਜ਼ਾਰ ਦੀ ਦੋਸਤੋ ਇਹ ਵੈੜ, ਤੇ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਵੱਛੀ ਬੜੀ ਚੰਗੀ।
ਵੱਛੀ ਬਹੁਤ ਟੌਪ ਦੀ ਹੈ ਬਾਈ, ਜੇ ਛੱਡਣੀ ਹੋਈ ਦਸ ਹਜ਼ਾਰ ਰੁਪਏ ਦੀ ਵੱਛੀ ਰੱਖ ਲਾਂਗੇ ਆਪਾਂ ਇਹ, ਕਿਉਂਕਿ ਆਪਾਂ ਪਿੰਡੋਂ ਹੀ ਵੈੜ ਲਈ ਆ ਇਹ।
ਠੀਕ ਹੈ। ਹੂੰ
ਇਹਦਾ ਪ੍ਰੋਪਰ ਹੀ ਰਿਕਾਰਡ ਆ ਸਾਰਾ, ਆਪਣੇ ਜਿਹੜਾ ਡਾਕਟਰ ਆਉਂਦਾ ਉਹਦਾ ਹੀ ਟੀਕਾ ਭਰਿਆ ਬਾਈ ਵੈੜ ਦੇ ਇਹਦੇ।
ਠੀਕ ਹੈ, ਠੀਕ ਹੈ,
ਹਾਈਟ ਹੁਈਟ ਇੱਥੋਂ ਜੱਜ ਕਰ ਲਓ ਕਿੱਡੀ ਹਾਈਟ ਦੀ ਵੱਛੀ ਆ।
ਸਹੀ ਹੈ ਦੋਸਤੋ, ਫੁੱਲ ਉੱਚੀ ਲੰਬੀ ਹੈ।
ਅਡਰ ਦੀ ਡਿਜ਼ਾਈਨਿੰਗ ਦਾ ਹੈ ਹੀ ਲਾਜਵਾਬ।
ਹੂੰ ਹੱਥੀਂ ਚਵਾਈ ਵਾਲਾ ਥਣ, ਸੋਹਣਾ ਰੰਗ। ਇਹ ਤੋਂ ਅੱਗੇ ਇੱਕ ਹੋਰ ਗਾਂ ਸੂਈ ਸਵਾਈ।
ਇਹ ਦੂਜਾ ਸੂਆ ਜਗਜੀਤ ਵੀਰੇ ਸੂਈ ਆ ਵੈੜ, ਤੇ ਯਾਨੀ ਸਵੇਰੇ ਜੇਰ ਪਈ ਆ ਇਹ, ਰਾਤ ਗਿਆਰਾਂ ਕੁ ਵਜੇ ਸੂਈ ਸੀ।
ਹੂੰ ਠੀਕ ਹੈ,
ਤੇ ਪਹਿਲੇ ਸੂਏ ਇਹਨੇ ਚੌਵੀ ਲੀਟਰ ਦੁੱਧ ਦਿੱਤਾ ਬਈ।
ਪੱਚੀ ਲੀਟਰ ਦੀ ਆਪਾਂ ਤਾਂ ਬੰਦਾ ਚਾਹੇ ਗਾਰੰਟੀ ਲੈ ਜਾਏ ਜਿਹੜਾ ਸਾਂਭਣ ਵਾਲਾ ਵਧੀਆ।
ਠੀਕ ਹੈ। ਬੱਚਾ ਇਹਨੇ ਵੱਛਾ ਦਿੱਤਾ?
ਵੱਛਾ ਦਿੱਤਾ ਜੀ।
ਇਹਦਾ ਰੇਟ ਕੀ ਰਹਿਣਾ?
ਰੇਟ ਦੇਣ ਲੈਣ ਜਗਜੀਤ ਬਾਈ ਇਹ ਵੈੜ ਦਵਾਂਗੇ ਆਪਾਂ ਛਿਆਨਵੇਂ ਹਜ਼ਾਰ ਰੁਪਏ ਦੀ। ਹਾਈਟ ਇਹਦੀ ਵੀ ਫੁੱਲ ਆ, ਅਡਰ ਦੀ ਡਿਜ਼ਾਈਨਿੰਗ ਬਰੀਕੀ ਪੂਰੀ ਆ, ਛੇ ਦੰਦ ਆ, ਓਰੀਜਨਲ ਪਿਓਰ।
ਠੀਕ ਹੈ।
ਹਾਂਜੀ,
ਸੋ ਦੋਸਤੋ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਛਿਆਨਵੇਂ ਹਜ਼ਾਰ ਦੀ ਇਹ ਵੈੜ ਮਿਲੂਗੀ, ਇਹਦੇ ਨਾਲ ਬੱਚਾ ਮੇਲ ਕਾਫ।
ਮੇਲ ਕਾਫ ਆ ਜੀ ਇਹਦੇ ਨਾਲ।
ਇਹ ਤੋਂ ਬਾਅਦ ਚ ਆਪਾਂ ਜਰਸੀ ਤੋਰ ਕੇ ਦਿਖਾ ਦਈਏ।
ਜਰਸੀ ਤੋਰ ਦਿੰਨੇ ਆ ਜੀ।
ਸੋ ਦੋਸਤੋ, ਉਦੋਂ ਬਾਅਦ ਚ ਗੱਭਣ ਗਾਵਾਂ ਦਿਖਾਉਣੀਆਂ, ਪਰ ਪਹਿਲਾਂ ਜਰਸੀ ਤੋਰਾਂਗੇ। ਖੁਸ਼ਦੀਪ, ਇਸ ਜਰਸੀ ਦੀ ਕੀ ਡਿਟੇਲ ਹੈ ਬਾਈ?
ਇਹ ਜਗਜੀਤ ਬਾਈ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀਗੀ।
ਹੂੰ
ਇਹ ਆ ਪੰਜਾਬ ਵਾਲਿਆਂ ਦਾ ਫਰਕ ਬਈ, ਜਿਹੜਾ ਖਰਾ ਐਨੀਮਲ ਹੁੰਦਾ ਖੜਾ ਲਈ ਪੁੱਤ।
ਹੂੰ ਹੂੰ
ਇਹਦੀ ਮਿਲਕਿੰਗ ਹੋ ਗਈ ਵੀਰੇ ਹੁਣ, ਇਹਨਾਂ ਨੂੰ ਪਤਾ ਨਹੀਂ ਸੀ ਮੁੰਡਿਆਂ ਨੂੰ।
ਹੂੰ ਹੂੰ ਫੇਰ ਦਿਖਾਈ ਮਾਸੇ ਤੋਂ।
ਹਾਂ, ਕਿਉਂ ਆਹ ਦੇਖੋ ਚਵਾਈ ਹੋਈ ਵੀ ਆ ਵੀਰੇ, ਲੈ ਲੈ ਸਾਰਾ ਹੀ ਢਿੱਲਾ ਪਿਆ ਆਰਡਰ।
ਦੋਸਤੋ, ਇਹਦੀ ਚਵਾਈ ਹੋਈ ਵੀ ਆ, ਤੁਹਾਨੂੰ ਆਰਡਰ ਦੇ ਢਿੱਲਾਪਣ ਦੱਸਦਾ ਹੋਣਾ। ਸਹੀ ਹੈ। ਹੂੰ
ਪਿਛਲੀ ਵੀਡੀਓ 'ਚ ਆਪਾਂ ਦਿਖਾਈ ਸੀ ਵੈੜ, ਉਦੋਂ ਅਜੇ ਕੱਚੀ ਸੀ, ਉਦੋਂ ਵੀ ਆਪਾਂ ਕਿਹਾ ਸੀ ਵੀ ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਵਾ ਵੈੜ ਦਾ।
ਹੂੰ
ਹਾਈਟ ਜ਼ਰੂਰ ਇਹਦੀ ਜਰਸੀਆਂ ਵਾਲੀ ਮੀਡੀਅਮ ਹਾਈਟ ਦੀ ਹੈ, ਤੋਰੀ ਪੁੱਤ। ਪਰ ਆਹ ਚੀਜ਼ ਦੀ ਜਿਹੜੀ ਚੜਾਈ ਹੈ ਨਾ, ਜਿਵੇਂ ਵੱਡੀ ਐਚ ਐਫ ਦੀ ਹੁੰਦੀ ਆ ਉਹਦੇ ਵਾਂਗੂ ਆ।
ਹੂੰ
ਮੇਨ ਚੀਜ਼ ਆਰਡਰ ਜਿੱਥੋਂ ਦੁੱਧ ਨਿਕਲਣਾ, ਠੀਕ ਆ।
ਸਹੀ, ਕਮਾਲ ਆ ਬਾਈ।
ਆਪਾਂ ਐ ਨਹੀਂ ਆਂਦੇ ਵੀ ਇਹਦਾ ਆਰਡਰ ਤਿਆਰ ਹੈ ਚਾਲੀ ਦੇ ਦੂ, ਇਹ ਇੰਨਾ ਦੇ ਦੂ, ਇੰਨਾ ਦੇ ਦੂ।
ਹੂੰ
ਪੱਚੀ ਤੋਂ ਪਲੱਸ ਹਰੇਕ ਲੈ ਲੂ, ਚੰਗੀ ਸੇਵਾ ਵਾਲਾ ਅਠਾਈ ਤੀਹ ਲੀਟਰ ਦੁੱਧ ਦੇ ਤੋਂ ਆਰਾਮ ਨਾਲ ਹੀ ਲੈ ਲੂ ਜੀ।
ਇਹਨੇ ਵੱਛਾ ਦਿੱਤਾ, ਕਮਾਲ ਹੀ।
ਵੱਛਾ ਦਿੱਤਾ ਜੀ। ਤੋਰ ਦੇ ਪੁੱਤ, ਇੱਕ ਵਾਰੀ ਹੋਰ ਗੇੜਾ ਦੇ ਦੇ। ਦੂਜਾ ਸੂਆ, ਦੰਦਾਂ 'ਚ ਜਵਾਨੀ ਵਾਲੇ ਚੱਕਦੀ ਆ, ਛੇ ਦੰਦ ਹੋ ਗਈ ਆ ਜਾਨੀ ਜੀ।
ਹੂੰ ਦੋਸਤੋ, ਢਿੱਲਾਪਣ ਹਜੇ ਵੀ ਹਵਾਨੇ 'ਚ ਤੁਹਾਨੂੰ ਦਿਖਾਇਆ, ਕਿਉਂਕਿ ਦੁੱਧ ਚੋਇਆ ਹੋਇਆ, ਥਣ ਡਿੱਪ ਹੋਏ ਵੇ ਆ, ਪਰ ਹਜੇ ਵੀ ਹਵਾਨਾ ਦੇਖੋ ਤੁਸੀਂ ਕਿੰਨਾ ਕੁ ਚੰਗਾ ਤਿਆਰ ਕਰਕੇ ਨੇ ਬੱਚੇ ਨੂੰ ਜਨਮ ਦਿੱਤਾ।
ਮੋੜ ਦੇ ਪੁੱਤ। ਹੋਰ ਆ ਮਗਰਲੀ ਸਾਈਡ ਤੇ ਬੇਂਸ ਜਗਜੀਤ ਵੀਰੇ, ਇੱਥੋਂ ਖੜੀ ਦੀ ਵੈੜ ਦੇ ਖੜਾ ਲਈ ਪੁੱਤ, ਇੱਥੋਂ ਦੋਨੇ ਸਾਈਡਾਂ ਹੁਣੇ ਵੈੜ ਦੇ ਦਿਸੀ ਜਾਂਦੀਆਂ, ਕੋਈ ਭੱਲ ਨਹੀਂ ਇਹ ਚ ਕੁਛ ਨਹੀਂ ਆ। ਦੇਖੋ ਪੋਲਾ ਪੋਲਾ ਆਰਡਰ ਪਿਆ ਵੈੜ ਦਾ ਸਾਰਾ ਹੀ।
ਸਹੀ,
ਹਾਂ, ਬਹੁਤ ਵਧੀਆ ਵੈੜ ਆ।
ਘੁਮਾ ਦੇ ਬਾਈ।
ਤੋਰ ਦੇ ਪੁੱਤ ਇਹਨੂੰ।
ਰੇਟ ਇਹਦਾ ਖੁਸ਼ਦੀਪ ਕੀ ਰਹਿਣਾ?
ਰੇਟ ਜਗਜੀਤ ਬਾਈ ਚਲੋ ਪਹਿਲਾਂ ਤਾਂ ਕੁਛ ਹੋਰ ਸੀਗਾ, ਪਿਛਲੀ ਵੀਡੀਓ 'ਚ ਇਹਦੀ ਕੀਮਤ ਸੀਗੀ, ਆਪਾਂ ਬੋਲ ਕੇ ਦੱਸ ਹੀ ਦਿੰਦੇ ਹਾਂ, ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹੂੰ ਹੂੰ
ਜਿਹੜੀ ਅੱਜ ਦੀ ਕੀਮਤ ਆ ਦੇਣ ਲੈਣ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦੀ ਵੈੜ ਦਵਾਂਗੇ ਬਾਈ।
ਠੀਕ ਹੈ, ਘੁਮਾ ਦੇ।
ਹਾਂ ਤੋ ਹਾਂ ਚੋਈ ਵੀ ਹੈ, ਚੋਤੀ ਸੀ ਇਹਨਾਂ ਨੇ, ਪਤਾ ਨਹੀਂ ਸੀ ਇਹਨਾਂ ਨੂੰ, ਪਾਪਾ
ਸੋ ਦੇਖਿਓ,
ਬਹਿੰਦੀ ਨਹੀਂ ਸੀ
ਬੜੀ ਚੰਗੀ ਦੋਸਤੋ ਤਿਆਰ ਹੋਈ ਵੈੜ ਏ, ਦੂਜਾ ਸੂਆ ਸੂਈ ਹੈ।
ਬਾਈ। ਐਂ ਤਾਂ ਕਹਿੰਦੇ ਹੁੰਦੇ ਨਾ ਵੀ ਅਗਲਾ ਕਹਿੰਦਾ ਮੁੱਲ ਬਾਈ ਕਾਹਤੋਂ ਤੁਸੀਂ ਕਹਿੰਦੇ ਆ ਵੀ ਕੱਚੀ ਤਿਆਰ ਦਾ ਹੋਰ ਆ।
ਹੂੰ
ਇੰਨੀ ਤਿਆਰ ਮਾਲਕ ਦੇ ਕਿੱਲੇ ਤੋਂ ਸਾਨੂੰ ਆਪ ਨੂੰ ਵੀ ਅੱਠ ਦਸ ਹਜ਼ਾਰ ਗਾਂ ਮਿਲਣੀ ਸੀ ਬਾਈ, ਤੁਹਾਨੂੰ ਵੀ ਪਤਾ ਹੀ ਆ।
ਸਹੀ ਸਹੀ। ਸੋ ਇਹ ਤੋਂ ਅੱਗੇ ਕੁਛ ਦੱਸੋ, ਗੱਭਣ ਗਾਵਾਂ ਤੁਹਾਨੂੰ ਦਿਖਾਉਣਾ।
ਹਾਂਜੀ, ਤੋਰੀ ਪੁੱਤ ਕਾਲੀ ਵੱਛੀ ਪਹਿਲਣ।
ਖੁਸ਼ਦੀਪ, ਜਿਹੜੀ ਇਹ ਵੈੜ ਆ ਬਾਈ?
ਇਹ ਬਾਈ ਬੱਚਾ ਦਊਗੀ ਵੈੜ।
ਠੀਕ ਹੈ, ਤਿਆਰੀਆਂ 'ਚ ਹੀ ਹੈ ਨਾ?
ਆਉਣ ਕਰਕੇ ਨਾ, ਆਉਣ ਕਰਕੇ ਹੀ ਸੂ ਰਹੀ ਆ।
ਹੂੰ,
ਦੇਣੇ ਦੇ ਚਾਰ ਪਏ ਸੀ ਹਜੇ, ਛੱਬੀ ਤਰੀਕ ਨੂੰ ਦਿਨ ਪੂਰੇ ਸੀ।
ਠੀਕ ਹੈ,
ਆਈ ਕਰਕੇ ਤੇ ਤਾਂ ਉਹਦੇ ਨਾਲ ਬਣ ਜੂਗੀ ਵੈੜ, ਸਵੇਰ ਨੂੰ ਹੋਰ ਹੀ ਚੀਜ਼ ਹੋ ਜੂ। ਅਡਰ ਹੁਣ ਵੀ ਕਰਮ ਵਾਲੀ ਦਾ ਅਗਾੜੀ ਪਿਛਾੜੀ ਬਹੁਤ ਟੌਪ ਦੀ ਆ। ਦੋ ਦੰਦ ਆ ਜੀ ਵੱਛੀ, ਠੀਕ ਆ।
ਠੀਕ ਹੈ।
ਤੇ ਬਾਕੀ ਗਾਂਹ ਹੁਣ ਅੱਗੇ ਰੱਬ ਨੂੰ ਪਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹ ਸੱਤ ਲਈਆਂ ਸੀ ਤੇ ਉਹਨਾਂ ਚੋਂ ਪੰਜ ਆਪਣੇ ਕੋਲੇ ਸੂਪੀਆਂ, ਸੱਤਾਂ ਨੂੰ ਹੀ ਸੈਕਸ ਸੀਮਨ ਸੀਗੇ, ਠੀਕ ਆ।
ਹੂੰ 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 ਹੂੰ
ਉਹਨਾਂ ਚੋਂ ਦੋ ਰਹਿੰਦੀਆਂ, ਇੱਕ ਇਹ ਰਹਿੰਦੀ ਹੈ, ਇੱਕ ਦੂਜਾ ਸੂਆ ਵੈੜ ਆਪਾਂ ਗਾਂਹ ਦਿਖਾਵਾਂਗੇ ਜੀ।
ਹੂੰ
ਤੇ ਅਲੈਗਜ਼ੈਂਡਰ ਦੇ ਹੀ ਸੀਮਨ ਸੀਗੇ ਇਹਨਾਂ ਨੂੰ, ਤੇ ਉਹਨਾਂ ਦੀਆਂ ਤਾਂ ਵੱਛੀਆਂ ਹੀ ਆਈਆਂ ਜੀ, ਉਹ ਆਪਾਂ ਇਹ ਤੋਂ ਪਹਿਲਾਂ ਸੇਲ ਕਰਤੀਆਂ ਵੈੜਾਂ।
ਹੂੰ ਠੀਕ ਹੈ, ਕਮਾਲੀ ਬਈ। ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਆਪਾਂ। ਖੜਾ ਲਈ ਪੁੱਤ।
ਹੋ ਫੁੱਲ ਹਾਈਟ ਲੈਂਥ ਵਾਲੀ ਦੱਸੋ, ਬੱਚੇ ਨੂੰ ਜਨਮ ਦੇਣ ਲੱਗੀ ਆ, ਬਸ ਜਦੋਂ ਨੂੰ ਵੀਡੀਓ ਚੈਨਲ ਤੇ ਚੱਲਣੀ ਹੈ ਤਾਂ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਸੋ ਬਾਕੀ ਤੁਸੀਂ ਹੁਣ ਦੀ ਤਿਆਰੀ ਇਹਦੀ ਦੇਖ ਸਕਦੇ ਹੋ। ਖੁਸ਼ਦੀਪ, ਕੀ ਡਿਟੇਲ ਆ ਬਈ ਜਾਨ?
ਜਗਜੀਤ ਬਾਈ ਦੂਜਾ ਸੂਆ, ਠੀਕ ਆ।
ਹੂੰ,
ਤੇ ਦੁੱਧ ਦਾ ਰਿਕਾਰਡ ਵੈੜ ਦਾ ਚੌਂਤੀ ਲੀਟਰ ਦਾ ਪਲੂਨ ਦਾ ਦੁੱਧ ਚਾਲੀ ਪਲੱਸ ਕੱਢੂਗੀ। ਉਹ ਗੋਡਾ ਦਿਖਾ ਦਿਓ ਇਹਦਾ ਪਰਲਾ।
ਠੀਕ ਹੈ।
ਗੋਡਾ ਨਾ ਸੁੱਜਿਆ ਨਹੀਂ ਗਿਆ, ਉਹੀ ਮਾਸ ਹੀ ਆ। ਉਹ ਦੇਖੋ ਆ ਚਟਾਕ ਆ ਬੈਠਣ ਨਾਲ ਮੂਹਰਿਓਂ, ਕੋਈ ਸੁੱਜਿਆ ਸੱਜਿਆ ਕੁਛ ਨਹੀਂ ਗਾ ਇਹ, ਉਹੀ ਭਾਰਾ ਹੈਵੀ ਗੋਡਾ ਹੈਗਾ, ਠੀਕ ਆ।
ਹੂੰ, ਠੀਕ ਹੈ। ਹੂੰ, ਠੀਕ ਹੈ।
ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ, ਨਹੀਂ ਉਹ ਵੈਸੇ ਪਤਾ ਵੀ ਨਹੀਂ ਲੱਗਦਾ ਇਹ ਚੀਜ਼ ਦਾ।
ਹੂੰ,
ਤੇ ਜਿਹੜੀ ਮੇਨ ਚੀਜ਼ ਆ ਇਹਦੀ ਵੈੜ ਦੀ ਸਾਈਡ ਪੋਜ, ਬੇਨਸ ਵਗੈਰਾ ਅਡਰ ਤੇ ਉਹ ਬਹੁਤ ਟੌਪ ਦੀਆਂ ਵੈੜ ਦੇ, ਉੱਪਰੋਂ ਚੜਾਈ ਚੜੂਈ, ਹਾਈਟ ਲੈਂਥ ਤੇ ਬਾਕੀ ਕੱਚੀ ਆ ਗਈ ਤੇ ਰੇਟ ਵੀ ਬਹੁਤ ਬਾਜਵਾ, ਤਿਆਰ ਹੋ ਕੇ ਭਾਵੇਂ ਬੰਦਾ ਸੇਲ ਵੀ ਕਰਦੇ ਅਜੇ ਵੀ ਦੋ ਥਾਈਂ ਨਫਾ ਦੇਣ ਵਾਲੀ ਵੈੜ ਆ ਇਹ ਬਾਈ।
ਠੀਕ ਹੈ। ਕੀ ਭਾਅ 'ਚ ਦੇ ਦੇਂਗੇ?
ਇਹ ਵੈੜ ਜਿਸ ਤੇ ਨੋ ਬਾਈ ਜਗਜੀਤ ਆਪਾਂ ਹੁਣ ਦੇ ਦਾਂਗੇ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦੀ ਜੀ।
ਕਮਾਲੀ ਵੀ ਉਧਰ। ਸੋ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਹੁਣ ਕੱਚੀ ਕੱਚੀ ਬੈਡ ਮਿਲੂਗੀ।
ਬਾਕੀ ਫੇਸ ਨਿੱਕਾ ਜਿਹਾ, colour print, body weight, height, length full ਆ ਵੈੜ ਚ।
ਆ ਜਿਹੜੀਆਂ ਇੱਧਰ ਗਾਵਾਂ ਖੜੀਆਂ ਖੁਸ਼ਦੀਪ ਤੋਂ ਬਿਨਾਂ?
ਇੱਧਰ ਜਗਜੀਤ ਵੀਰੇ ਆ ਜਿਹੜੀ ਪਹਿਲੇ ਨੰਬਰ ਤੇ ਖੜੀ ਆ, ਇਹ ਮੇਰੇ ਖਿਆਲ ਚ ਦੋ ਦੰਦ ਹੀ ਆ ਵੱਛੀ ਜੀ।
ਹੂੰ
ਦੰਦ ਆਪਾਂ ਪੱਟ ਕੇ ਦਿਖਾ ਦਾਂਗੇ।
ਹੂੰ
ਤੇ ਪਹਿਲਾ ਸੂਆ, ਉਵੇਂ ਉੱਥੇ ਚੈੱਕ ਨਹੀਂ ਕਰੇ, ਦੋ ਦੰਦ ਕਹਿੰਦੇ ਸੀ ਉਹ ਮਾਲਕ।
ਹੂੰ
ਆ ਜਾ ਉਰਾਂ ਵੀਰੂ, ਫੜੀ ਓਏ। ਤੇ ਦੇਣੇ ਦੇ ਛੇ ਪੈਂਡਿੰਗ ਆ ਜੀ ਹਜੇ।
ਕੀ ਭਾਅ ਦੀ ਦਿਆਂਗੇ ਇਹ?
ਇਹ ਆਪ ਹੈਗੀ ਜਗਜੀਤ ਵੀਰੇ ਪੈਨਰ ਦੀ ਜੀ।
ਹੂੰ
ਇਹਦਾ ਸਟਰਾ ਹੈਗਾ ਆਪਣੇ ਕੋਲ, ਮਾਲਕਾਂ ਨੇ ਦਿੱਤਾ, ਪਾਈਪਰ ਦਾ ਸੈਕਸ ਸੀਮਨ ਲੱਗਿਆ ਜੀ ਇਹਨੂੰ। ਵੀਰੂ ਦੰਦ ਪੱਟੀ ਇਹਦੇ, ਦੋ ਦੰਦ ਆਂਦੇ ਸੀ ਉਹ। ਦੰਦ ਇਹਦੇ ਆਪਾਂ ਹੁਣੀ ਵੇਖ ਕੇ ਦੱਸ ਦਿੰਨੇ ਆ ਜੀ।
ਚਾਰ।
ਹਾਂਜੀ, ਚਾਰ ਦੰਦ ਆ ਜੀ।
ਸਹੀ ਹੈ। ਸੋ ਚਾਰ ਦੰਦ। ਹੂੰ
ਹਾਈਟ ਦੇਖ ਲਓ ਵੀ ਫੁੱਲ ਵੱਡੀ ਹਾਈਟ ਦੀ ਆ। ਹਾਈਟ ਕੋਈ ਵੈੜ ਮੀਡੀਅਮ ਨਹੀਂ ਹਾਈਟ ਦੀ ਜੀ।
ਇਹਦਾ ਰੇਟ ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ, ਤਿਆਰੀ ਸੋਹਣੀ ਫੜਦੀ ਆਉਂਦੀ ਹੈ, ਦਿਨ ਹਜੇ ਲਊਗੀ।
ਆਪ ਪੈਨਰ ਦੀ ਹੈ ਜੀ ਇਹ, ਪੇਪਰ ਦਾ ਸੈਕਸ ਲੱਗਿਆ ਵਾ ਇਹਨੂੰ, ਉਹ ਸਟਰਾ ਹੈਗਾ, ਉਹ ਆਪਾਂ ਨਾਲ ਦੇ ਦਾਂਗੇ ਜੀ।
ਹੂੰ ਲੈ ਚੱਲ। ਠੀਕ ਹੈ, ਠੀਕ ਹੈ,
ਫੋਨ 'ਚ ਵੀ ਫੋਟੋ ਹੈਗੀ ਹੈ ਮੇਰੇ ਕੋਲ ਉਹਦੀ। ਆ ਗਾਂਹ ਲਈ ਖੋਲ ਲਿਆ ਪੁੱਤ, ਆਹਾ ਆਹਾ ਨਾਲ ਦੀ
ਲੈ ਚੱਲੀ ਬਈ ਬਾਹਰ। ਸੋ ਤਿੰਨ ਗਾਵਾਂ ਹੋਰ ਦਿਖਾਉਣਗੀਆਂ, ਫਿਰ ਇੱਕ ਹੀਫਰ ਦਿਖਾਵਾਂਗੇ।
ਖੋਲ ਲਾ। ਉਹ ਤੂੰ ਖੋਲ ਲਿਆ ਉਹਨੇ ਟਾਈਮ 'ਚ ਯਾਰ। ਤੇ ਵੀਰੇ ਉਹ ਜਿਹੜੀਆਂ ਨੂੰ ਅਗਜੈਂਡਰ ਦੇ ਸੈਕਸ ਸੀਮਨ ਲੱਗੇ ਵੇ ਸੀਗੇ ਉਹਨਾਂ ਦੇ ਨਾਲ ਹੀ ਆ ਇਹ ਸੈਗ ਚਾ ਚਾਲੀ ਚਾਰ ਸੌ ਤੇਤੀ ਉਹ ਤੋਂ ਪ੍ਰੈਗਨੈਂਟ ਆ ਇਹ।
ਹੂੰ ਸੂਆ ਇਹਦਾ?
ਦੂਜਾ ਸੂਆ ਜੀ, ਦੰਦਾਂ 'ਚ ਆ, ਦੰਦ ਪੱਟੀ ਇਹਦੇ ਚਾਰ ਕੰਪਲੀਟ ਆ, ਛਿੱਗ ਵਾਲੇ ਕੱਢਦੀ ਆ। ਤੇ ਪਹਿਲੇ ਸੂਏ ਦਾ ਇਹਦਾ ਜੀ ਸੈਂਤੀ ਕਿਲੋ ਦੁੱਧ ਦਾ ਰਿਕਾਰਡ ਆ।
ਹੂੰ
ਦੋਨੇ ਕੰਨੀਆਂ ਸਾਈਡਾਂ ਵਾਲੀਆਂ ਦੁੱਧ ਦੰਦੀਆਂ ਦੀਆਂ ਖੜੀਆਂ ਇਹਦੀਆਂ ਬੈਠ ਦੀਆਂ।
ਠੀਕ ਹੈ,
ਇਧਰਲੀ ਕੰਨੀ ਵੀ ਆ ਦੇਖ ਲਓ ਪਿੱਛੇ ਖੜੀ ਆ, ਇਧਰਲੀ ਵੀ ਖੜੀ ਆ।
ਬਸ ਠੀਕ ਹੈ, ਠੀਕ ਹੈ ਖੁਸ਼ਦੀਪ। ਅੱਛਾ, ਇਹਦਾ ਇੱਕ ਥੋੜਾ ਥਣ ਪਿਛਲਾ ਜਿਹੜਾ ਉਹ ਛੋਟਾ ਦਿਸਦਾ।
ਨਹੀਂ ਨਹੀਂ, ਉਹ ਤਾਂ ਮੈਂ ਤੁਹਾਨੂੰ ਦੱਸਦਾ ਨਾ।
ਹੂੰ
ਆਹ ਦੇਖੋ, ਪਹਿਲਾਂ ਤੇਰੀ ਖੜਾ ਲਾ ਪੁੱਤ ਇੱਕ ਥਾਂ ਤੇ। ਹਾਈਟ ਹੁਈਟ ਫੁੱਲ ਵੱਡੀ ਦੀ ਆ।
ਹੂੰ
ਥਣ ਦਾ ਤਾਂ ਜਗਜੀਤ ਵੀਰੇ ਆ ਦੇ ਹਜੇ ਨਾ ਇਹਦੇ ਦਿਨ ਪਏ ਆ ਚੌਵੀ ਪੱਚੀ।
ਹੂੰ
ਇਹ ਥਣ ਚੋਂ ਨਾ ਦੁੱਧ ਮਾਰਦੀ ਆ, ਜਿਵੇਂ ਆਪਾਂ ਇੱਕ ਅੱਗੇ ਦਿਖਾਈ ਸੀ ਵੈੜ ਵੀਡੀਓ ਚ ਆਹ ਦੇ।
ਹੂੰ ਸਹੀ ਹੈ,
ਹਾਂ, ਅੱਗੇ ਨਹੀਂ ਆਪਾਂ ਦੋ ਤਿੰਨ ਵੀਡੀਓ ਪਹਿਲਾਂ ਉਦੋਂ ਦਿਖਾਈ ਸੀਗੀ, ਦੂਜਿਆਂ ਚੋਂ ਗਾੜਾ ਚੀਪਾ ਆਉਂਦਾ, ਉਹ ਜਾਣੀ ਸੁੰਗੜਿਆ ਵਾ।
ਬਣਾਈ ਸੀ ਬਿਲਕੁਲ। ਠੀਕ ਹੈ।
ਹਾਂ, ਦਿਨ ਵੀਹ ਪਏ ਆ ਵੈੜ ਦੇ। ਬਾਕੀ ਜਿਵੇਂ ਫੇਸ ਦੀ ਕੁਆਲਿਟੀ ਆ, ਇਹਦਾ ਸਾਈਡ ਪੋਜ ਆ, ਇਹਦੀ ਹਾਈਟ ਆ, ਆਪਾਂ ਕਰਨ ਨੂੰ ਤਾਂ ਭਾਵੇਂ ਵੀਡੀਓ ਤੋਂ ਪਹਿਲਾਂ ਖਿੱਚ ਕੇ ਬਰੋਬਰ ਵੀ ਕਰ ਦਿੰਦੇ ਹਨਾ, ਪਰ ਰੇਟ ਜਗਜੀਤ ਵੀਰੇ ਆਪਾਂ ਹੁਣ ਜਾਣੀ ਕੱਚੀ ਜੇ ਕੋਈ ਬੰਦਾ ਗਾਹਕ ਹੋਇਆ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਕਿਉਂਕਿ ਅੱਜ ਦੇ ਟਾਈਮ 'ਚ ਰੇਟ ਜ਼ਰੂਰ ਜ਼ਿਆਦਾ ਲੱਗਦਾ ਹੋਊ, ਪਰ ਆਪਾਂ ਸਾਰਾ ਐਡਰੈਸ ਦੇ ਦਾਂਗੇ ਵੀ ਜਿਹੜੇ ਫਾਰਮ 'ਚੋਂ ਆਈ ਆ।
ਹੂੰ ਹੂੰ ਰੇਟ ਕੀ ਰਹਿਣਾ ਖੁਸ਼ਦੀਪ? ਹੂੰ ਠੀਕ ਹੈ। ਹੂੰ ਹੂੰ
ਇੱਕ ਇਹਨਾਂ ਦਾ ਹੋਰ ਆ ਵੀ ਇਹਨਾਂ ਸਾਰੀਆਂ ਗਾਵਾਂ ਦੇ ਜਿਹੜੀਆਂ ਫਾਰਮ 'ਚੋਂ ਆਈਆਂ ਬੂਟਾ ਲੈਸ ਵਗੈਰਾ ਲੱਗਿਆ ਵਾ, ਥਲੇਰਗਾ ਨਾ ਹੋਵੇ ਉਹਦੇ ਕਰਕੇ।
ਠੀਕ ਹੈ। ਆ ਜਿਹੜੀ ਇਦੋਂ ਅੱਗੇ ਵਾਈਟ ਵੈੜ ਖੋਲ ਰਿਹਾ।
ਇਹ ਜਗਜੀਤ ਵੀਰੇ ਆਪਾਂ ਪਿੱਛੇ ਜੇ ਮਦੀਨ ਬੁੱਲ ਦੀ ਜਰਸੀ ਵਹਿੜ ਦਿਖਾਈ ਸੀ ਆਪਣੇ ਘਰ ਦੀ, ਉਹ ਜਿਹੜੇ ਫਾਰਮ 'ਚ ਆਪਾਂ ਦੁੱਧ ਚਵਾ ਕੇ ਦਿੱਤੀ ਸੀ ਉੱਥੇ ਹੀ ਉਦੋਂ ਨਾਲ ਇਹ ਦਿੱਤੀ ਸੀ ਛੱਤੀ ਕਿਲੋ ਦੁੱਧ, ਉੱਥੇ ਜਾ ਕੇ ਇਹਨੇ ਕੱਢਿਆ ਜੀ।
ਹੂੰ ਹੂੰ
ਇਹ ਪਹਿਲਣ ਖੀਰੀ ਗਈ ਸੀ ਆਪਣੇ ਕੋਲੋਂ ਜੀ।
ਠੀਕ ਹੈ,
ਇਹਦੇ ਵੀ ਤੇਈ ਚੌਵੀ ਦਿਨ ਹਜੇ ਪੈਂਡਿੰਗ ਆ ਵਹਿੜ ਦੇ ਜੀ।
ਠੀਕ ਹੈ,
ਹਾਂਜੀ, ਇੱਧਰ ਮੋੜ ਲਿਆ, ਕੁਛ ਥਣਾਂ 'ਚ ਚੀਪਾ ਬਣਾ ਗਈ, ਕੁਛ ਥਣਾਂ 'ਚ ਅਜੇ ਇਹਦੇ ਵੀ ਵਹਿੜ ਦੇ ਹੋ ਸਕਦਾ ਦੁੱਧ ਮਾਰਦੀ ਹੋਵੇ ਜੀ।
ਠੀਕ ਹੈ। ਇਹਦਾ ਰੇਟ ਕੀ ਰਹੂ?
ਉੱਪਰੋਂ ਚੜਾਈ ਚੜੂਈ ਬਾਡੀ weight ਬਹੁਤ ਆ, ਛੇ ਦੰਦ ਆ ਜੀ। ਰੇਟ ਜਗਜੀਤ ਵੀਰੇ ਹੁਣ ਆਪਾਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਜੀ।
ਠੀਕ ਹੈ,
ਤਰਤਾਲੀ ਕਿਲੋ ਦਾ ਵਹਿੜ ਦਾ ਪੀਕ ਰਿਹਾ ਇਹਦਾ ਜੀ।
ਠੀਕ ਹੈ,
ਹਾਂਜੀ, ਲੈ ਚੱਲ ਪੁੱਤ।
ਲੈ ਚੱਲੀ ਬਾਈ ਬੰਦ।
ਸੋ ਇੱਕ ਲਾਸਟ ਉੱਤੇ ਤੁਹਾਨੂੰ ਗਾਂ ਦਿਖਾ ਦਈਏ।
ਉਹ ਖੋਲ ਲਾ ਪੁੱਤ ਲਾਸਟ ਵਾਲੀ ਵੈੜ।
ਤੇ ਇੱਕ ਹੀਫਰ, ਉਹਨੇ ਹੀਫਰ ਬਾਰੇ ਦੱਸ ਦੀ ਖੁਸ਼ਦੀਪ।
ਹੀਫਰ ਤਾਂ ਜਗਜੀਤ ਵੀਰੇ ਜਾਣੀ ਜਿਵੇਂ ਆਪਾਂ ਨੂੰ ਦੱਸਣ ਅਕੋਰਡਿੰਗ ਤਾਂ ਵੀ ਉਹ ਕਹਿੰਦੇ ਹਜੇ ਸਾਲ ਦੀ ਇਹਨੇ ਨੌਂ ਤਰੀਕ ਨੂੰ ਹੋਣਾ।
ਦੰਦੋਂ ਖੀਰੀ ਹੈ।
ਮੂਰੇ ਦੰਦੋਂ ਤਾਂ ਬੱਚੇ ਹੀ ਆ ਜੀ ਇਹ ਜਮਾਂ।
ਹੂੰ
ਹਾਂ, ਉਹ ਤਾਂ ਆਂਦੇ ਵੀ ਅਜੇ ਨੇ ਲਓ ਤੁਹਾਨੂੰ ਦੰਦ ਹੀ ਦੱਸਦੇ ਹੋਣਗੇ ਵੀ ਇਹਦੀ ਉਮਰ ਦਾ ਇੱਥੋਂ ਹੀ ਪਤਾ ਲੱਗ ਜਾਂਦਾ।
ਸਹੀ ਹੈ, ਬਿਲਕੁਲ ਸਹੀ, ਠੀਕ ਹੈ।
ਹਾਈਟ ਇਹਦੀ ਜੱਜ ਕਰ ਲਓ ਵੀ ਮੇਰੇ ਹੁਣੇ ਹੀ ਵੱਡੀਆਂ ਗਾਵਾਂ ਵਾਂਗੂ ਇੱਥੇ ਆਉਂਦੀ ਹੈ ਵੈੜ।
ਹੂੰ ਰੇਟ ਕੀ ਰਹਿਣਾ ਇਹਦਾ?
ਰੇਟ ਤਾਂ ਕਾਫੀ ਚੰਗੇ ਰੇਟ ਦੀ ਹੈ ਜਗਜੀਤ ਭਾਈ, ਜੇ ਕੋਈ ਮੁੱਲ ਬੰਦਾ ਲਾ ਸਕਦਾ ਚੱਲ ਦੱਸ ਹੀ ਦਿੰਦੇ ਆ, ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ ਆਪਾਂ।
ਹੂੰ ਠੀਕ ਹੈ,
ਚੰਗੇ ਪੂਰੇ ਚੰਗੇ ਮੁੱਲ 'ਚ ਹੀ ਲਿਆਂਦੀ ਆ, ਕਿਉਂਕਿ ਘਰੇਲੂ ਨਹੀਂ ਇਹ ਵੱਛੀ।
ਠੀਕ ਹੈ।
ਹਾਂਜੀ, ਹੀਟ 'ਚ ਹੁਣ ਹੈਗੀ ਆ।
ਅੱਗੇ ਇੱਕ ਗਾਂ ਖੋਲ ਲਈ ਬਾਈ ਨੇ, ਠੀਕ ਹੈ, ਤਾਂ ਹੀ ਰੰਭ ਰਹੀ ਹੈ ਹੁਣ।
ਹਾਂਜੀ ਹਾਂਜੀ, ਰੰਭ ਰਹੀ ਹੈ।
ਠੀਕ ਹੈ। ਜਿਹੜੀ ਇਹ ਗਾਂ ਬਾਈ ਨੇ, ਹੂੰ
ਇਹ ਫਸਟ ਟਾਈਮਰ ਵੱਛੀ ਹੈ ਜੀ, ਤੇ ਦੋ ਦੰਦ ਕੰਪਲੀਟ ਆ, ਚੌਕ ਦਾ ਇੱਕ ਸਿੱਟਿਆ ਜੀ ਇਹਨੇ।
ਕਿੰਨਾ ਟਾਈਮ ਲੈ ਜੂਗੀ ਉਹਨੇ?
ਦੇਣੇ ਦੇ ਛੇ ਪਏ ਆ ਜੀ ਹਜੇ, ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ ਆ ਜੀ, ਸੱਤ ਦਿਨ ਪਏ ਆ ਮੰਨ ਕੇ ਚੱਲੋ।
ਹੂੰ ਠੀਕ ਹੈ। ਕੀ ਭਾਅ ਰਹਿਣਾ ਇਹਦਾ?
ਭਾ ਜਗਜੀਤ ਵੀਰੇ ਇਹ ਆਪਾਂ ਵੈੜ ਦੇ ਦਾਂਗੇ ਇੱਕ ਲੱਖ ਬਾਹਠ ਹਜ਼ਾਰ ਰੁਪਏ ਦੀ ਜੀ। ਬਾਈ ਇਹਦੇ ਨਾਲ ਨੇੜੇ ਹੋ ਕੇ ਅਡਰ ਦੇਖੋ ਚਾਰ ਚੁਫੇਰੇ ਤੋਂ ਵੀ ਥਣਾਂ 'ਚ ਚਾਰ ਚੁਫੇਰੇ ਤੋਂ ਗੈਪ ਕਿੰਨਾ ਵੈੜ ਦੇ, ਇੰਨਾ ਕੁ ਸੋਹਣਾ ਪਲਾਈ ਦਾ ਅਡਰ ਆ, ਇੰਨੀ ਸੋਹਣੀ ਇਹਨੇ ਤਿਆਰ ਹੋਣਾ, ਬਹੁਤ ਜ਼ਿਆਦਾ ਸੋਹਣੀ।
ਹੂੰ ਘੁਮਾ ਦੇ।
ਜਿਹੜਾ ਵੀ ਬੰਦਾ ਲੈ ਗਿਆ ਤੇ ਕਰਮਾਂ ਵਾਲੀ ਆਪਣਾ ਗਾਹਕ ਬਣਾ ਦੂਗੀ।
ਹੂੰ ਹੂੰ
ਇੰਨੀ ਸੋਹਣੀ ਸਪੇਸ ਸਪੂਸ ਆ ਵੈੜ ਦੇ, ਤੇ ਤੋਰਾ ਤਾਰਾ ਬਰੀਕੀ, ਪਿੱਠ ਪੁੜਾ, ਆਹ ਚੀਜ਼ ਦੀ ਚੜਾਈ ਚੜੂਈ, ਹੱਡਾਂ ਦੀ ਤਿੱਖੀ ਤੁੱਖੀ ਬਹੁਤ ਆ ਵੈੜ, ਯਾਨੀ ਚੰਗੀ ਵੱਛੀ ਹੈਗੀ, ਬਹੁਤ ਪਿਆਰਾ ਜਿਹਾ ਐਨੀਮਲ ਜਿਹੜਾ ਹੁੰਦਾ ਨਾ
ਹੂੰ ਹੂੰ
ਉਹ ਚੀਜ਼ ਹੈ ਜੀ।
ਲੈ ਚਲੀ ਬਈ। ਸੋ ਇਹ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀਗੀਆਂ, ਬਾਕੀ ਆ ਕੇ ਦੇਖ ਲਓ ਜਿਹੜਾ ਨਗ ਤੁਹਾਨੂੰ ਜੱਚਦਾ। ਧੰਨਵਾਦ।